ਸੋ ਪਿਆਰੀ ਸਾਧ ਸੰਗਤ, ਅੱਜ ਦਾ ਜੋ ਫਰਮਾਨ ਹੈ, ਜੈਤਸਰੀ ਦੀ ਵਾਰ ਦੀ ਪਹਿਲੀ ਪੌੜੀ ਸ਼ਲੋਕਾਂ ਨਾਲ, ਸਤਿਗੁਰੂ ਜੀ ਦੇ ਪਾਵਨ ਅੰਗ ਸੱਤ ਸੌ ਪੰਜ ਤੇ ਸਵਾਇਮਾਨ ਹੈ। ਉਚਾਰਨ ਕਰੋ ਇੱਕ ਵਾਰੀ, ਸਤਨਾਮ ਸ੍ਰੀ ਵਾਹਿਗੁਰੂ। ਜੈਤਸਰੀ ਮਹੱਲਾ ਪੰਜਵਾਂ ਵਾਰ ਸ਼ਲੋਕਾਂ ਨਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਰੱਬ ਇੱਕ ਹੈ,
ਵਾਹਿਗੁਰੂ,
ਜਿਹੜਾ ਬੇਅੰਤ ਹੈ, ਨਿਰੰਕਾਰ ਹੈ, ਉਹਦਾ ਆਕਾਰ ਕੋਈ ਨਹੀਂ। ਸਾਰੇ ਸਾਰੀ ਸ੍ਰਿਸ਼ਟੀ ਉਹਦੀ ਉਹ ਸਾਜੀ ਹੋਈ ਹੈ, ਸਾਰੀ ਸ੍ਰਿਸ਼ਟੀ ਉਹਦੇ ਆਕਾਰ ਵਿੱਚ ਹੈ। ਉਹਦਾ ਨਾਮ ਸਤ ਹੈ। ਉਹਦੇ ਨਾਲ ਕੇਵਲ ਸਤਿਗੁਰੂ ਹੀ ਮਿਲਾ ਸਕਦਾ। ਸਤਿਗੁਰ ਪ੍ਰਸਾਦ, ਸਤਿਗੁਰੂ ਦੀ ਕਿਰਪਾ ਦੇ ਨਾਲ ਹੀ ਉਸ ਦੇ ਮਿਲਾਪ ਦਾ ਸੁੱਖ ਮਿਲ ਸਕਦਾ। ਸਤਿਗੁਰੂ ਹੀ ਮਿਲਾ ਸਕਦਾ। ਸਤਿਗੁਰੂ ਹੀ ਉਸ ਪ੍ਰਭੂ ਦਾ, ਅਕਾਲ ਪੁਰਖ ਵਾਹਿਗੁਰੂ ਦਾ ਦਰਸ਼ਨ ਕਰਾ ਸਕਦਾ ਹੈ। ਜੋ ਇੱਕ ਹੈ, ਉਸੇ ਦੇ ਸਾਰੇ ਨਾਮ ਹਨ। ਕੋਈ ਰਾਮ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਹਰੀ ਕਹਿੰਦਾ, ਕੋਈ ਗੋਬਿੰਦ ਕਹਿੰਦਾ, ਕੋਈ ਦਮੋਦਰ ਕਹਿੰਦਾ, ਕੋਈ ਠਾਕਰ ਕਹਿੰਦਾ, ਪਤਾ ਨਹੀਂ ਕਿਤਨੇ ਕੁ ਨਾਮ ਹਨ ਉਸ ਪ੍ਰਭੂ ਦੇ, ਪਰ ਉਹ ਇੱਕ ਹੈ, ਉਸ ਇੱਕ ਦੇ ਹੀ ਅਨੇਕਾਂ ਨਾਮ ਹਨ। ਉਸ ਦੇ ਨਾਲ ਮਿਲਾਪ ਕਰਾ ਦੇਣ ਵਾਲਾ ਕੇਵਲ ਸਤਿਗੁਰੂ ਹੈ। ਹੋਰ ਕਿਸੇ ਵੀ ਤਰੀਕੇ ਦੇ ਨਾਲ ਉਹਦੇ ਨਾਲ ਮਿਲਾਪ ਨਹੀਂ ਹੋ ਸਕਦਾ। ਸਤਿਗੁਰ ਪ੍ਰਸਾਦ। ਅੱਗੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰਦੇ ਹਨ। ਇਹ ਵਾਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਹੈ ਅਤੇ ਇਸ ਵਾਰ ਦੇ ਵਿੱਚ ਸਾਰੇ ਸ਼ਲੋਕ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹਨ। ਸ਼ਲੋਕ: ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰਾ।
ਉਹ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਜਿਹੜਾ ਇੱਕ ਹੈ, ਉਹ ਪੂਰਾ ਹੈ, ਸ਼ੁਰੂ ਤੋਂ ਹੀ ਪੂਰਾ ਹੈ, ਆਦਿ ਪੂਰਨ। ਆ ਸ਼ੁਰੂ ਵੀ ਕਹਿਣਾ ਪੈਂਦਾ ਕਿ ਉਹ ਸ਼ੁਰੂ ਤੋਂ ਪੂਰਾ, ਉਹਦਾ ਸ਼ੁਰੂ ਵੀ ਕੋਈ ਨਹੀਂ ਹੈ, ਪਰ ਕਹਿਣਾ ਪੈਂਦਾ ਕਿੱਥੋਂ ਸ਼ੁਰੂ ਹੈ ਉਹ। ਜੇ ਉਸਦੇ ਸ਼ੁਰੂ ਦਾ ਹੀ ਪਤਾ ਲੱਗੇ ਫਿਰ ਤਾਂ ਅੰਤ ਦਾ ਵੀ ਪਤਾ ਲੱਗ ਸਕਦਾ। ਭਾਵ ਕਦੋਂ ਤੋਂ ਸ਼ੁਰੂ ਹੈ? ਜਦੋਂ ਤੋਂ ਸ੍ਰਿਸ਼ਟੀ ਸਾਜੀ ਹੈ। ਭਾਵ ਸ੍ਰਿਸ਼ਟੀ ਸ੍ਰਿਸ਼ਟੀ ਪੈਦਾ ਹੋਣ ਤੋਂ ਪਹਿਲਾਂ ਦਾ, ਜਦ ਕੁਝ ਵੀ ਨਹੀਂ ਸੀ ਬਣਿਆ, ਜਦ ਕੁਝ ਵੀ ਨਹੀਂ ਸੀ, ਨਾ ਧਰਤੀ ਸੀ, ਨਾ ਆਕਾਸ਼ ਸੀ, ਨਾ ਸਮੁੰਦਰ ਸੀ, ਨਾ ਕੋਈ ਜੀ ਜੰਤ ਸੀ, ਕੁਝ ਵੀ ਨਹੀਂ ਸੀ, ਨਾ ਚੰਦਰਮਾ ਸੂਰਜ, ਕੁਝ ਵੀ ਨਹੀਂ ਸੀ, ਪਰ ਉਹ ਸੀ। ਉਹ ਸ਼ੁਰੂ ਤੋਂ ਹੀ ਪੂਰਾ। ਪੂਰੇ ਦਾ ਅਰਥ ਹੈ ਉਹ ਹਰ ਥਾਂ, ਕੋਈ ਐਸੀ ਥਾਂ ਨਹੀਂ ਜਿੱਥੇ ਉਹ ਨਾ ਹੋਵੇ, ਪੂਰਾ ਹੈ। ਉਹ ਸਾਰੇ ਗੁਣਾਂ ਦਾ ਮਾਲਕ ਹੈ, ਕੋਈ ਐਸਾ ਗੁਣ ਨਹੀਂ ਜਿਹੜਾ ਉਹਦੇ ਵਿੱਚ ਨਾ ਹੋਵੇ, ਉਹ ਪੂਰਾ ਹੈ। ਉਹ ਸਾਰੀਆਂ ਤਾਕਤਾਂ ਦਾ ਮਾਲਕ ਹੈ, ਪੂਰਾ ਹੈ। ਉਹ ਕੀੜੀ ਵਿੱਚ ਵੀ ਅਤੇ ਹਾਥੀ ਵਿੱਚ ਵੀ ਪੂਰਾ ਹੈ। ਇਹ ਨਹੀਂ ਕਿ ਹਾਥੀ ਵਿੱਚ ਬੜਾ, ਕੀੜੀ ਵਿੱਚ ਤਾਂ ਛੋਟਾ ਜਿਹਾ ਹੋਏਗਾ, ਸਭ ਵਿੱਚ ਪੂਰਾ ਹੈ। ਪੂਰੇ ਦੇ ਅਰਥ ਇਹ ਹੈ, ਹਰ ਵਕਤ ਹੈ, ਹਰ ਵੇਲੇ ਹਰ ਇੱਕ ਦੇ ਨਾਲ ਹੈ, ਜੋਤ ਰੂਪ ਹੈ, ਸ਼ੁਰੂ ਤੋਂ ਹੀ ਪੂਰਾ ਹੈ, ਜਦੋਂ ਕੁਝ ਵੀ ਨਹੀਂ ਸੀ। ਆਦਿ ਪੂਰਨ ਮਧ ਪੂਰਨ, ਮਧ ਆਹ ਇਸ ਸਮੇਂ ਹੁਣ ਵੀ ਪੂਰਾ, ਹਰ ਥਾਂ। ਆ ਜਿਹੜੀ ਖਾਲੀ ਜਗ੍ਹਾ ਦਿਖਦੀ ਹੈ, ਇਹ ਨਹੀਂ ਵੀ ਆਪਾਂ ਕਹਿੰਦੇ ਨਾ ਵੀ ਖਾਲੀ ਜਗ੍ਹਾ ਹੈ, ਖਾਲੀ ਕੋਈ ਨਹੀਂ ਹੈ, ਹਰ ਥਾਂ ਉਹ। ਧਰਤੀ ਆਕਾਸ਼ ਪਤਾਲ ਹਰ ਥਾਂ ਹੈ ਉਹ। ਉਸ ਤੋਂ ਬਿਨਾਂ, ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕੋਈ, ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕੋਈ ਵੀ ਥਾਂ ਨਹੀਂ ਹੈ ਜਿੱਥੇ ਉਹ ਨਾ ਹੋਵੇ। ਹਰ ਥਾਂ, ਧਰਤੀ ਆਕਾਸ਼ ਪਤਾਲ, ਕੋਈ ਜਗ੍ਹਾ ਖਾਲੀ ਨਹੀਂ ਹੈ।
ਇਸ ਵਕਤ ਵੀ ਮੱਧ ਪੂਰਨ, ਅੰਤ ਪੂਰਨ। ਆ ਸ੍ਰਿਸ਼ਟੀ ਉਸੇ ਨੇ ਸਾਜੀ ਹੈ, ਜਿਸ ਨੇ ਸਾਜੀ ਹੈ ਉਸ ਸੰਕੋਚ ਵੀ ਸਕਦਾ ਹੈ, ਖਤਮ ਵੀ ਕਰ ਸਕਦਾ ਹੈ। ਸਾਰੀ ਸ੍ਰਿਸ਼ਟੀ ਉਹਦੀ ਆਪਣੀ ਮਰਜ਼ੀ, ਜੇ ਉਹ ਚਾਹੇ ਸੰਕੋਚ ਸਕਦਾ, ਉਹਨੇ ਆਪਣੇ ਆਪ ਤੋਂ ਹੀ ਪੈਦਾ ਕੀਤੀ ਹੈ, ਆਪਣੇ ਵਿੱਚ ਲੀਨ ਕਰ ਸਕਦਾ, ਪਰ ਉਹ ਫੇਰ ਵੀ ਹੋਏਗਾ, ਉਹਨੂੰ ਕੋਈ ਖਤਮ ਨਹੀਂ ਕਰ ਸਕਦਾ, ਉਹਨੂੰ ਤੋਂ ਉਹ ਉਸਨੂੰ ਕੋਈ ਤੋੜ ਨਹੀਂ ਸਕਦਾ, ਖਤਮ ਨਹੀਂ ਕਰ ਸਕਦਾ। ਉਹ ਅਬਿਨਾਸੀ ਹੈ, ਅੰਤਪੂਰਨ ਪਰਮੇਸ਼ਰ ਹੈ, ਉਹ ਹਰ ਥਾਂ ਪੂਰਾ ਹੈ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਸਮਰੰਤ ਸੰਤ ਸਰਬੱਤਰ ਰਮਣ, ਨਾਨਕ ਅਗਨਾਸਨ ਜਗਦੀਸ਼ਰ ਹੈ। ਹੁਣ ਸਤਿਗੁਰੂ ਜੀ ਜੋ ਸਮਝਾਉਂਦੇ ਹਨ, ਕਹਿੰਦੇ ਉਹ ਸਾਰੇ ਜਗਤ ਨੂੰ ਪੈਦਾ ਕਰਨ ਵਾਲਾ, ਸਾਰੇ ਪਾਪ ਨਾਸ਼ ਕਰਨ ਵਾਲਾ, ਅਤੇ ਜਿਤਨੇ ਵੀ ਸੰਤ ਮਹਾਂਪੁਰਸ਼ ਹੋਏ ਸਾਰਿਆਂ ਨੇ ਉਸੇ ਨੂੰ ਸਿਮਰਿਆ। ਸੰਤਾਂ ਦੀ ਪਦਵੀ, ਮਹਾਂਪੁਰਸ਼ਾਂ ਦੀ ਪਦਵੀ ਪ੍ਰਾਪਤ ਕੀਤੀ ਹੈ ਉਹਨਾਂ ਨੇ ਉਸੇ ਨੂੰ ਸਿਮਰ ਕੇ, ਉਸ ਇੱਕ ਨੂੰ। ਦੇਖੋ ਕੀ ਸਮਝਾ ਰਹੇ ਗੁਰੂ ਅਰਜਨ ਦੇਵ ਮਹਾਰਾਜ, ਤੁਸੀਂ ਵੀ ਉਸੇ ਨੂੰ ਸਿਮਰੋ, ਉਸ ਇੱਕ ਨਾਲ ਹੀ ਜੁੜੋ। ਜਿਤਨੇ ਵੀ ਸੰਤ ਮਹਾਂਪੁਰਸ਼ ਹੋਏ ਆ, ਜਿਤਨੇ ਵੀ ਸ਼ਹੀਦ ਸਿੰਘ ਹੋਏ ਆ, ਸੰਤ ਮਹਾਂਪੁਰਸ਼ ਹੋਏ ਆ, ਭਗਤ ਹੋਏ ਆ, ਬ੍ਰਹਮ ਗਿਆਨੀ ਹੋਏ ਆ, ਸੰਤ ਹੋਏ ਆ, ਇਹਨਾਂ ਸਾਰਿਆਂ ਮਹਾਂਪੁਰਸ਼ਾਂ ਨੇ, ਭਲੇ ਪੁਰਸ਼ਾਂ ਨੇ ਉਸ ਇੱਕ ਨੂੰ ਹੀ ਸਿਮਰਿਆ ਹੈ। ਤੁਸੀਂ ਵੀ ਉਸ ਇੱਕ ਨੂੰ ਹੀ ਸਿਮਰੋ, ਉਸ ਇੱਕ ਦੇ ਹੀ ਬਚਨ ਹਨ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਤਨੀ ਵੀ ਬਾਣੀ ਹੈ ਸਭ ਉਸ ਇੱਕ ਦੀ ਹੈ। ਇਹ ਗੱਲਾਂ ਸਮਝਣ ਵਾਲੀਆਂ, ਕੇਵਲ ਪੜ੍ਹਨ ਵਾਲੀਆਂ ਹੀ ਨਹੀਂ ਹੈ ਜਾਂ ਸੁਣਨ ਵਾਲੀਆਂ ਨਹੀਂ, ਸਮਝਣ ਵਾਲੀਆਂ ਵੀ ਹੈ। ਕੀ ਸਮਝਾਉਂਦੇ ਮਹਾਰਾਜ? ਕਹਿੰਦੇ ਉਸ ਇੱਕ ਨੂੰ ਹੀ ਸਿਮਰੋ, ਉਹਦੀ ਯਾਦ ਵੀ ਜੁੜੋ, ਉਸ ਨੂੰ ਉਸ ਨੂੰ ਸਮਝੋ। ਉਹ ਜੋਤ ਰੂਪ ਹੈ, ਹਰ ਇੱਕ ਦੇ ਨਾਲ ਹੈ। ਜਿਤਨੇ ਵੀ ਸੰਤ ਮਹਾਂਪੁਰਸ਼ ਹਨ ਸਭ ਨੇ ਉਸੇ ਨੂੰ ਸਿਮਰਿਆ ਜਿਹੜਾ ਸਾਰਿਆਂ ਦੇ ਵਿੱਚ ਰਮਿਆ ਹੋਇਆ, ਸਰਵੱਤਰ ਰਮਣ, ਸਾਰਿਆਂ ਵਿੱਚ ਰਮਿਆ, ਵਿਆਪਕ ਹੈ, ਸਾਰਿਆਂ ਦੇ ਵਿੱਚ ਹੈ, ਤੁਹਾਡੇ ਵਿੱਚ ਵੀ ਹੈ, ਮੇਰੇ ਵਿੱਚ ਵੀ ਹੈ, ਕਣ ਕਣ ਦੇ ਵਿੱਚ ਹੈ।
ਉਸ ਨੂੰ ਆਪਣੇ ਅੰਦਰ ਦੇਖੋ, ਆਪਣੇ ਅੰਦਰ ਪ੍ਰਗਟ ਕਰੋ ਗੁਰੂ ਦੀ ਬਾਣੀ ਰਾਹੀਂ, ਗੁਰੂ ਦੀ ਬਾਣੀ ਰਾਹੀਂ। ਉਹ ਸਾਰੇ ਪਾਪ ਦੂਰ ਕਰ ਦੇਣ ਵਾਲਾ। ਹੁਣ ਅੱਗੇ, ਪੇਖਨ ਸੁਣਨ ਸੁਨਾਵਨੋ ਮਨ ਮੈਂ ਦ੍ਰਿੜੀਐ ਸਾਚ। ਆਪਣੇ ਮਨ ਵਿੱਚ ਇਹ ਪੱਕੀ ਧਾਰ ਲਓ, ਝੂਠ ਨਹੀਂ ਹੈ ਗੱਲ, ਸੱਚ ਹੈ, ਸੱਚ ਸਮਝੋ, ਭੁਲੇਖਾ ਨਾ ਖਾਓ, ਇਹ ਗੱਲ ਸੱਚ ਹੈ। ਮਨ ਮੈਂ ਦ੍ਰਿੜੀਐ ਸਾਚ, ਮਨ ਵਿੱਚ ਪੱਕੀ ਧਾਰ ਲਓ, ਵਿਸ਼ਵਾਸ ਕਰੋ ਕੀ ਕਿ ਸਾਰਿਆਂ ਦੀਆਂ ਅੱਖਾਂ ਰਾਹੀਂ ਉਹੀ ਦੇਖ ਰਿਹਾ ਹੈ, ਸਾਰਿਆਂ ਦੇ ਕੰਨਾਂ ਰਾਹੀਂ ਉਹੀ ਸੁਣ ਰਿਹਾ ਹੈ। ਪੇਖਣ ਸੁਣਨ ਸੁਨਾਵਨੋ, ਜੋ ਸੁਣਾ ਰਿਹਾ ਉਹੀ ਸੁਣਾ ਰਿਹਾ। ਸਾਰਿਆਂ ਦੇ ਵਿੱਚ ਬੋਲਣ ਵਾਲਾ ਉਹ ਹੈ, ਸਾਰਿਆਂ ਦੇ ਰਾਹੀਂ ਦੇਖਣ ਵਾਲਾ ਉਹ ਹੈ, ਸਾਰਿਆਂ ਦੇ ਰਾਹੀਂ ਸੁਣਨ ਵਾਲਾ ਉਹ ਹੈ। ਦੇਖੋ ਗੁਰੂ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਕਿਤਨੀ ਕਿਰਪਾ ਕਰ ਰਹੇ ਸਾਡੇ ਉੱਤੇ ਕਿ ਉਹੀ ਹੈ, ਉਸ ਨੂੰ ਸਮਝੋ, ਸਾਰਿਆਂ ਦੇ ਰਾਹੀਂ ਉਹੀ ਦੇਖ ਰਿਹਾ ਹੈ। ਕਿਤਨੀਆਂ ਅੱਖਾਂ ਉਹਨੇ ਉਸ ਰੱਬ ਦੀਆਂ, ਇਹ ਸਾਰੀਆਂ ਅੱਖਾਂ ਉਹਦੀਆਂ ਹੀ ਆ, ਸਾਰਿਆਂ ਦੀਆਂ ਅੱਖਾਂ ਰਾਹੀਂ ਉਹੀ ਦੇਖ ਰਿਹਾ ਹੈ। ਪੇਖਣ ਸੁਣਨ ਸੁਨਾਵਨੋ ਮਨ ਮੈਂ ਦ੍ਰਿੜੀਐ ਸਾਚ, ਇਹ ਗੱਲ ਪੱਕੀ ਜਾਣੋ, ਸੱਚ ਹੈ। ਪੂਰ ਰਹਿਓ ਸਰਵੱਤਰ ਮੈਂ ਨਾਨਕ ਹਰ ਰੰਗ ਰਾਚ। ਉਹ ਸਾਰਿਆਂ ਦੇ ਵਿੱਚ ਵਿਆਪਕ ਹੈ, ਸਾਰਿਆਂ ਦੇ ਵਿੱਚ ਰਮਿਆ ਹੋਇਆ, ਸਾਰਿਆਂ ਵਿੱਚ ਵਸ ਰਿਹਾ ਹੈ। ਇਸ ਕਰਕੇ ਉਹਦੇ ਪਿਆਰ ਵਿੱਚ ਰਚ ਜਾ, ਰੰਗਿਆ ਜਾ, ਉਹਦਾ ਪਿਆਰ ਹਿਰਦੇ ਵਿੱਚ ਪੱਕਾ ਕਰ ਲੈ, ਪੈਦਾ ਕਰ ਲੈ। ਉਹ ਇੱਕ ਹੈ। ਦੇਖੋ ਗੁਰੂ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਇੱਕੋ ਉਪਦੇਸ਼ ਦੇ ਰਹੀ ਹੈ ਕਿ ਰੱਬ ਇੱਕ ਹੈ। ਏਕੇ ਬਾਰੇ ਸਮਝਾ ਰਹੀ ਹੈ, ਉਹ ਏਕਾ ਹੀ ਨਹੀਂ ਸਮਝ ਆਉਂਦਾ ਸਾਨੂੰ, ਹੋਰ ਦੂਜੀ ਗੱਲ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਸ ਇੱਕ ਨਾਲ ਜੋੜਦੀ ਹੈ। ਕਹਿੰਦੇ ਉਹਦੇ ਪਿਆਰ ਵਿੱਚ ਰੰਗਿਆ ਜਾ, ਉਹਦੇ ਪਿਆਰ ਵਿੱਚ ਰਚ ਜਾ। ਪੂਰ ਰਹਿਓ ਸਰਵੱਤਰ ਮੈਂ ਨਾਨਕ ਹਰ ਰੰਗ ਰਾਚ। ਅੱਗੇ ਪੌੜੀ, ਹੁਣ ਪੌੜੀ ਵੀ ਇਹਨਾਂ ਸ਼ਲੋਕਾਂ ਦੀ ਉਹ ਵਿਆਖਿਆ ਕਰਦੀ ਹੈ।
ਪੌੜੀ ਦੇ ਵਿੱਚ ਸਤਿਗੁਰੂ ਜੀ ਕੀ ਸਮਝਾਉਂਦੇ ਹਨ? ਦੇਖੋ, ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ। ਹੈ ਉਹੀ ਗੱਲ, ਉਹੀ ਗੱਲ ਸਮਝਾ ਰਹੇ। ਹਰ ਏਕ ਨਿਰੰਜਨ, ਹਰੀ ਇੱਕ ਹੈ, ਨਿਰੰਜਨ ਹੈ, ਉਹਨੂੰ ਕੋਈ ਦਾਗ ਨਹੀਂ ਹੈ, ਕੋਈ ਐਬ ਨਹੀਂ ਉਹਦੇ ਵਿੱਚ, ਕੋਈ ਦੋਸ਼ ਨਹੀਂ ਉਹਦੇ ਵਿੱਚ, ਨਿਰਲੇਪ ਹੈ, ਉਹ ਬੇਅੰਤ ਪਵਿੱਤਰ ਹੈ। ਹਰ ਏਕ ਨਿਰੰਜਨ ਗਾਈਐ, ਉਸ ਇੱਕ ਨੂੰ ਹੀ ਗਾਓ, ਉਸ ਇੱਕ ਦੀ ਉਹ ਸਿਫਤ ਕਰੋ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ, ਸਾਰਿਆਂ ਦੇ ਵਿੱਚ ਉਹੀ ਹੈ ਜਿਹੜਾ ਸਾਰਿਆਂ ਦੇ ਵਿੱਚ ਵਸ ਰਿਹਾ, ਜਿਹੜਾ ਇੱਕ ਹੈ, ਜਿਹੜਾ ਸਾਰਿਆਂ ਦੇ ਵਿੱਚ ਵਸਦਾ ਹੋਇਆ ਵੀ ਨਿਰਲੇਪ ਹੈ, ਉਹਦੀ ਸਿਫਤ ਕਰੋ, ਉਹਦੇ ਗੁਣ ਗਾਓ। ਉਹ ਤੋਂ ਬਿਨਾਂ ਕਿਸੇ ਹੋਰ ਨੂੰ ਨਾ ਜਾਣੋ ਕਿ ਕੋਈ ਹੋਰ ਵੀ ਹੈ ਸਾਨੂੰ ਸੁੱਖ ਦੇਣ ਵਾਲਾ, ਕੋਈ ਹੋਰ ਵੀ ਹੈ ਸਾਡੇ ਦੁੱਖ ਸੁਣਨ ਵਾਲਾ, ਉਹ ਇੱਕੋ ਆ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ, ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਕਰਨ ਕਾਰਨ ਜਗਤ ਦਾ ਮਾਲਕ, ਸਾਰੇ ਜਗਤ ਨੂੰ ਪੈਦਾ ਕਰਨ ਵਾਲਾ, ਸਾਰੇ ਜਗਤ ਦਾ ਮੂਲ ਮੁੱਢ ਜੜ ਉਹੀ ਹੈ। ਸਾਰੇ ਜਗਤ ਨੂੰ ਪੈਦਾ ਕਰਨ ਵਾਲਾ ਉਹੀ ਹੈ। ਹਰ ਚੀਜ਼ ਇੱਕ ਦੀ ਬਣਾਈ ਹੋਈ ਹੈ, ਉਹ ਰੱਬ ਦੀ। ਅਸੀਂ ਰੱਬ ਬਹੁਤ ਬਣਾ ਲਏ, ਅਸੀਂ ਕੀ ਸਮਝੀ ਬੈਠੇ ਹਾਂ? ਹਿੰਦੂਆਂ ਨੇ ਆਪਣਾ ਰੱਬ ਬਣਾ ਲਿਆ, ਮੁਸਲਮਾਨਾਂ ਨੇ ਆਪਣਾ ਰੱਬ ਬਣਾ ਲਿਆ, ਸਾਡੇ ਸਿੱਖਾਂ ਦੇ ਵਿੱਚ ਵੀ ਬਹੁਤ ਰੱਬ ਬਣੇ ਹੋਏ। ਅਸੀਂ ਵੀ ਵਹਿਮਾਂ ਭਰਮਾਂ 'ਚ ਪਏ ਹੋਏ ਹਾਂ। ਕੋਈ ਕਿਧਰੇ ਨੂੰ ਤੁਰਿਆ ਤੁਰਿਆ ਫਿਰਦਾ, ਕੋਈ ਕਿਧਰੇ ਨੂੰ ਤੁਰਿਆ ਫਿਰਦਾ, ਕੋਈ ਕਿਧਰੇ ਨੂੰ ਤੁਰਿਆ ਫਿਰਦਾ। ਇੱਕੋ ਰੱਬ, ਉਸ ਰੱਬ ਬਾਰੇ ਗਿਆਨ ਕਿਤੋਂ ਨਹੀਂ ਮਿਲਣਾ ਹੈ, ਜਿੱਥੇ ਮਰਜ਼ੀ ਘੁੰਮ ਲਓ। ਉਹਦੇ ਨਾਲ ਜੋੜਨ ਵਾਲਾ ਇੱਕੋ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਹੋਰ ਕੋਈ ਨਹੀਂ ਹੈ। ਉਸ ਇੱਕ ਦੀ ਗੱਲ ਤੁਹਾਨੂੰ ਕਿਸੇ ਨੇ ਨਹੀਂ ਦੱਸਣੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੇਖੋ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਰੇ ਨਾਮ। ਅਸੀਂ ਕਿੰਨੀ ਵਾਰੀ ਅੱਲਾ ਕਹਿੰਦੇ ਅੱਲਾ, ਹਿੰਦੂਆਂ ਦੇ ਗ੍ਰੰਥ ਵਿੱਚ ਕੋਈ ਕਦੇ ਅੱਲਾ ਨਹੀਂ ਹੋਏਗਾ। ਵੇਦ ਪੜ੍ਹ ਕੇ ਦੇਖ ਲਓ, ਵੇਦ ਪੜ੍ਹ ਕੇ ਦੇਖ ਲਓ, ਸਿਮਰਤੀਆਂ ਪੜ੍ਹ ਕੇ ਦੇਖ ਲਓ, ਅੱਲਾ ਸ਼ਬਦ ਨਹੀਂ ਮਿਲੇਗਾ ਤੁਹਾਨੂੰ ਕਿਤੇ। ਮੁਸਲਮਾਨਾਂ ਦੀ ਕੁਰਾਨ ਪੜ੍ਹ ਕੇ ਦੇਖ ਲਓ, ਵਿੱਚ ਰਾਮ ਸ਼ਬਦ ਨਹੀਂ ਹੋਏਗਾ, ਹਰੀ ਸ਼ਬਦ ਨਹੀਂ ਹੈ, ਨਹੀਂ ਹੋਏਗਾ। ਪਰ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਦੇਖੋ, ਕਿਤਨੀ ਵਾਰੀ ਰਾਮ ਰਾਮ ਕਹਿੰਦੇ ਅਸੀਂ, ਕਿਤਨੀ ਵਾਰੀ ਹਰੀ ਹਰੀ ਕਹਿੰਦੇ ਅਸੀਂ, ਠਾਕਰ ਕਹਿੰਦੇ, ਅੱਲਾ ਕਹਿੰਦੇ, ਅਸੀਂ ਸਾਰੇ ਨਾਮ ਲੈ ਰਹੇ। ਇਹ ਗਿਆਨ ਗੁਰੂ ਗ੍ਰੰਥ ਸਾਹਿਬ ਵਿੱਚੋਂ ਹੀ ਮਿਲਣਾ, ਹੋਰ ਕਿਤੋਂ ਨਹੀਂ ਮਿਲਣਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਗਤ ਵਿੱਚ ਸਾਰੇ ਆ ਸਕਦੇ, ਸਾਰਿਆਂ ਨੂੰ ਖੁੱਲ੍ਹੀ ਛੁੱਟੀ। ਚਾਰ ਦਰਵਾਜ਼ੇ ਤਾਂ ਹੀ ਰੱਖੇ ਗੁਰੂ ਮਹਾਰਾਜ ਨੇ ਦਰਬਾਰ ਸਾਹਿਬ ਦੇ ਅੰਮ੍ਰਿਤਸਰ, ਵੀ ਹਿੰਦੂ ਵੀ ਆਵੇ, ਮੁਸਲਮਾਨ ਵੀ ਆਵੇ, ਸਿੱਖ ਵੀ ਆਵੇ, ਈਸਾਈ ਵੀ ਆਵੇ, ਬ੍ਰਾਹਮਣ ਵੀ ਆਵੇ, ਖੱਤਰੀ ਵੀ ਆ ਜਾਵੇ, ਸ਼ੂਦਰ ਵਾਸਤੇ ਵੀ ਖੁੱਲ੍ਹੀ ਛੁੱਟੀ ਹੈ, ਵੈਸ ਵਾਸਤੇ ਵੀ ਖੁੱਲ੍ਹੀ ਛੁੱਟੀ ਹੈ। ਬੱਚਾ ਆਵੇ, ਜਵਾਨ ਆਵੇ, ਬੁੱਢਾ ਆਵੇ, ਇਸਤਰੀ ਆਵੇ, ਪੁਰਸ਼ ਆਵੇ, ਕੋਈ ਵੀ ਆਵੇ, ਕਿਸੇ ਵਾਸਤੇ ਰੋਕ ਟੋਕ ਨਹੀਂ ਹੈ। ਇਹ ਸਾਰੀਆਂ ਖੁੱਲ੍ਹਾਂ ਹੋਰ ਥਾਂ ਨਹੀਂ ਹੈ। ਮੁਸਲਮਾਨਾਂ ਦੀ ਮਸਜਿਦ ਵਿੱਚ ਸਾਰੇ ਨਹੀਂ ਜਾ ਸਕਦੇ, ਹਿੰਦੂਆਂ ਦੇ ਮੰਦਰ ਵਿੱਚ ਸਾਰੇ ਨਹੀਂ ਜਾ ਸਕਦੇ। ਕਈ ਮੰਦਰਾਂ ਦੇ ਵਿੱਚ ਇਸਤਰੀ ਵਾਸਤੇ ਰੋਕ ਹੈ, ਇਸਤਰੀ ਨਹੀਂ ਜਾ ਸਕਦੀ। ਇੱਥੇ ਤਾਂ ਕਿਸੇ ਨੂੰ ਵੀ ਰੋਕ ਨਹੀਂ। ਗੁਰੂ ਦਾ ਵੈਰੀ, ਸਿੱਖ ਦਾ ਵੈਰੀ ਵੀ ਆ ਜਾਵੇ, ਉਸ ਨੂੰ ਵੀ ਰੋਕਿਆ ਨਹੀਂ ਜਾਂਦਾ, ਦੁਸ਼ਮਣ ਵੀ ਹੋਵੇ ਕੋਈ। ਕਮਾਲ ਆ, ਕੈਸਾ ਦਰਬਾਰ ਬਣਾਇਆ ਮਹਾਰਾਜ ਨੇ। ਗੁਰੂ ਨਾਨਕ ਦੇ ਘਰ ਵਿੱਚ ਕੋਈ ਆਵੇ, ਵੈਰੀ ਨੂੰ ਵੀ, ਦੁਸ਼ਮਣ ਨੂੰ ਵੀ ਨਹੀਂ ਕਿਹਾ ਜਾਂਦਾ, ਉਹਦੇ ਉੱਤੇ ਉਹਨੂੰ ਵੀ ਨਹੀਂ ਕਿਹਾ ਜਾਂਦਾ ਵੀ ਦੁਸ਼ਮਣ ਇਹ ਨਾ ਆਵੇ। ਹਰ ਇੱਕ ਨੂੰ, ਹਰ ਇੱਕ ਦੇ ਲਈ ਲੰਗਰ, ਹਰ ਇੱਕ ਦੀ ਸੇਵਾ। ਇਸ ਕਰਕੇ ਸਤਿਗੁਰੂ ਜੀ ਇਹੀ ਸਮਝਾ ਰਹੇ ਆ ਇਹਨਾਂ ਸ਼ਲੋਕਾਂ ਦੇ ਰਾਹੀਂ ਔਰ ਇਸ ਪੌੜੀ ਦੇ ਰਾਹੀਂ ਕਿ ਭਾਈ ਸਾਰਿਆਂ ਦੇ ਵਿੱਚ ਉਸ ਇੱਕ ਨੂੰ ਦੇਖ, ਹਿੰਦੂ ਵੀ, ਮੁਸਲਮਾਨ ਵੀ, ਸਿੱਖ, ਈਸਾਈ, ਖੱਤਰੀ, ਬ੍ਰਾਹਮਣ, ਸੂਦ, ਵੈਸ, ਸਾਰੇ ਉਸ ਇੱਕ ਨੇ ਪੈਦਾ ਕੀਤੇ ਹੋਏ। ਵੰਡੀਆਂ ਤਾਂ ਅਸੀਂ ਆਪ ਪਾਈਆਂ, ਇਹ ਵੰਡੀਆਂ ਸਾਰੀਆਂ ਸਾਡੀਆਂ ਆਪਣੀਆਂ ਪਾਈਆਂ ਹੋਈਆਂ।
ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ, ਕਰਨ ਕਾਰਨ ਸਮਰੱਥ ਪ੍ਰਭ। ਸਮਰੱਥ ਆ ਪ੍ਰਭੂ। ਸਮਰੱਥ ਦਾ ਅਰਥ ਹੁੰਦਾ ਕੋਈ ਐਸਾ ਕੰਮ ਨਹੀਂ ਜਿਹੜਾ ਉਹਦੇ ਕੋਲੋਂ ਨਾ ਹੋ ਸਕੇ। ਉਹਦੇ ਕੋਲ ਕੋਈ ਕੰਮ, ਆਪਾਂ ਕਈ ਵਾਰੀ ਕਹਿ ਦਿੰਦੇ ਨਾ ਵੀ ਆਹ ਕੰਮ ਤਾਂ ਹੋ ਹੀ ਨਹੀਂ ਸਕਦਾ। ਸਾਰੇ ਕੰਮ ਮਨੁੱਖ ਨਹੀਂ ਕਰ ਸਕਦਾ, ਪਰ ਰੱਬ ਕੋਲੋਂ ਕੋਈ ਐਸਾ ਕੰਮ ਨਹੀਂ ਹੈ ਜਿਹੜਾ ਨਾ ਹੋ ਸਕੇ। ਉਹ ਸਭ ਕੁਝ ਕਰ ਸਕਦਾ, ਸਮਰੱਥ ਹੈ, ਕੁਝ ਵੀ ਕਰ ਸਕਦਾ ਉਹ, ਉਹਦੀ ਮਰਜ਼ੀ ਹੈ। ਸਾਰੇ ਜਗਤ ਦਾ ਮੂਲ ਹੈ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਜੋ ਕੁਝ ਉਹ ਕਰ ਰਿਹਾ ਉਹੀ ਹੋ ਰਿਹਾ, ਉਹਦੇ ਹੁਕਮ ਵਿੱਚ ਹੋ ਰਿਹਾ। ਜੋ ਕਰੇ ਸੋ ਹੋਈ, ਖਿਨ ਮੈਂ ਥਾਪ ਉਥਾਪਦਾ ਤਿਸ ਬਿਨ ਨਹੀਂ ਕੋਈ। ਉਹ ਇੱਕ ਖਿਨ ਵਿੱਚ ਹੀ ਸਭ ਕੁਝ ਪੈਦਾ ਕਰਨ ਵਾਲਾ। ਆ ਜਿਹੜੀ ਸ੍ਰਿਸ਼ਟੀ ਕਿਤਨੀ ਵੱਡੀ ਹੈ, ਕਿਤਨੇ ਜੀ ਜੰਤ, ਇਹ ਪੈਦਾ ਕਰਨ ਵਾਸਤੇ ਉਹਨੂੰ ਕਈ ਸਾਲ ਨਹੀਂ ਲੱਗੇ, ਮਹੀਨੇ ਨਹੀਂ ਲੱਗੇ, ਇੱਕ ਖਿਨ ਵਿੱਚ ਸਾਰਾ ਖਿਲਾਰਾ ਖਿਲਾਰਿਆ ਖਿਲਾਇਆ ਖਿਲਾਰਿਆ ਹੋਇਆ ਉਹਨੇ ਇੱਕ ਖਿਨ ਵਿੱਚ। ਇੱਕ ਖਿਨ ਵਿੱਚ ਸਮਾਪਤ ਵੀ ਕਰ ਸਕਦਾ, ਇੱਕ ਖਿਨ ਵਿੱਚ ਸਭ ਕੁਝ ਤਬਾਹ ਕਰ ਸਕਦਾ ਉਹ। ਇਤਨੀ ਵੱਡੀ ਤਾਕਤ ਦਾ ਮਾਲਕ ਹੈ। ਕਿਤਨੀਆਂ ਵੱਡੀਆਂ ਵੱਡੀਆਂ ਤਾਕਤਾਂ ਉਹਦੇ ਕੋਲ। ਪਾਣੀ ਨੂੰ ਵੀ ਹੁਕਮ ਕਰ ਦੇਵੇ, ਸਭ ਕੁਝ ਸਾਫ ਸਫਾਈ ਕਰ ਦੂਗਾ। ਹਵਾ ਨੂੰ ਹੁਕਮ ਕਰ ਸਕਦਾ, ਤੂਫਾਨ ਆ ਜਾਵੇ ਛੱਡਦਾ ਕੁਛ? ਅੱਗ ਵਿੱਚ ਕਿਤਨੀ ਤਾਕਤ ਹੈ ਉਹਦੇ ਕੋਲ, ਸਾਰੀਆਂ ਤਾਕਤਾਂ, ਸਭ ਕੁਛ ਹੀ ਕਰ ਸਕਦਾ ਉਹ। ਖਿਨ ਮੈਂ ਥਾਪ ਉਥਾਪਦਾ ਤਿਸ ਬਿਨ ਨਹੀਂ ਕੋਈ, ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ। ਸਾਰੇ ਖੰਡਾਂ ਬ੍ਰਹਮੰਡਾਂ ਜਿਤਨੇ ਵੀ ਧਰਤੀ ਆਕਾਸ਼ ਪਤਾਲ, ਸਾਰੇ ਧਰਤੀ ਦੇ ਹਿੱਸੇ, ਸਾਰੇ ਸਮੁੰਦਰ ਟਾਪੂ, ਸਭ ਉਹਦੇ ਪੈਦਾ ਕੀਤੇ ਹੋਏ ਆ ਤੇ ਸਾਰਿਆਂ ਵਿੱਚ ਵਿਆਪਕ ਹੈ ਹਰ ਥਾਂ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਈ। ਹੁਣ ਆਖਰੀ ਪੰਕਤੀ ਦੇਖੋ ਕੀ ਕਹਿੰਦੇ ਹਨ ਮਹਾਰਾਜ।
ਮੈਂ ਜਿੰਨਾ ਮਰਜ਼ੀ ਰੌਲਾ ਪਾਈ ਜਾਵਾਂ, ਜਿੰਨਾ ਮਰਜ਼ੀ ਸਮਝਾਉਣ ਦਾ ਯਤਨ ਕਰਾਂ, ਕਿਤਨਾ ਪ੍ਰਚਾਰ ਹੋ ਰਿਹਾ ਇਹੀ ਗੱਲ ਸਮਝਾਉਣ ਵਾਸਤੇ, ਥੋੜਾ ਪ੍ਰਚਾਰ ਹੋ ਰਿਹਾ। ਜਿੰਨਾ ਮਰਜ਼ੀ ਮੈਂ ਜ਼ੋਰ ਲਾਈ ਜਾਵਾਂ, ਜਿੰਨਾ ਮਰਜ਼ੀ ਸਮਝਾਉਣ ਦਾ ਯਤਨ ਕਰਾਂ, ਮੈਂ ਨਹੀਂ ਸਮਝਾ ਸਕਦਾ। ਫਿਰ ਵੀ ਲੋਕ ਵਹਿਮਾਂ ਭਰਮਾਂ ਵਿੱਚ ਪਏ ਹੋਏ। ਥੋੜਾ ਪ੍ਰਚਾਰ ਨਹੀਂ ਹੋ ਰਿਹਾ। ਕਿਤਨੇ ਕੁ ਲੋਕ ਨਿਕਲੇ ਵਹਿਮਾਂ ਭਰਮਾਂ ਵਿੱਚੋਂ, ਕਿਤਨੇ ਕੁ ਲੋਕ ਉਸ ਇੱਕ ਨਾਲ ਜੁੜ ਗਏ? ਨਹੀਂ ਜੁੜ ਸਕਦੇ। ਜੋੜਨ ਵਾਲਾ ਵੀ ਉਹ ਆਪੇ ਹੈ। ਜਿਸ ਆਪ ਬੁਝਾਏ ਸੋ ਬੁਝਸੀ। ਕਹਿੰਦੇ ਜਿਸ ਨੂੰ ਉਹ ਆਪ ਇਹ ਗੱਲ ਸਮਝਾਉਂਦਾ, ਬੁਝਾਉਂਦਾ, ਉਹੀ ਇਸ ਗੱਲ ਨੂੰ ਬੁੱਝ ਸਕਦਾ, ਸਮਝ ਸਕਦਾ। ਜਿਸ ਆਪ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਈ। ਉਹੀ ਮਨੁੱਖ ਨਿਰਮਲ ਹੈ, ਪਵਿੱਤਰ ਜੀਵਨ ਵਾਲਾ ਖਾਲਸਾ ਹੈ, ਜਿਸ ਨੂੰ ਉਹ ਸਮਝਾਵੇ। ਇਸ ਕਰਕੇ ਗੁਰੂ ਦੇ ਕੋਲ ਇਹ ਬੇਨਤੀ ਕਰਿਆ ਕਰੋ, ਸੱਚੇ ਪਾਤਸ਼ਾਹ ਸਾਨੂੰ ਅਕਲ ਦੇ, ਸਾਨੂੰ ਸਮਝ ਦੇ, ਸਾਨੂੰ ਸਮੱਤ ਦੇ, ਸਾਨੂੰ ਆਤਮਿਕ ਜੀਵਨ ਬਖਸ਼, ਆਤਮਿਕ ਗਿਆਨ ਬਖਸ਼, ਸਾਨੂੰ ਸਮਝਾ ਦੇ। ਹੁਣ ਅਸੀਂ ਨਾ ਤਾਂ ਇਹ ਸਮਝਣ ਦੀ ਸਾਨੂੰ ਅਸੀਂ ਕੋਈ ਜ਼ਰੂਰਤ ਸਮਝਦੇ, ਇਹ ਤਾਂ ਸਾਡੀ ਮੰਗ ਹੀ ਨਹੀਂ ਹੈ। ਸਾਡੀ ਇਹ ਮੰਗ ਕੋਈ ਨਹੀਂ ਹੈ ਵੀ ਸਾਨੂੰ ਗੁਰੂ ਅਕਲ ਦੇਵੇ, ਸਮੱਤ ਬਖਸ਼ੇ। ਸਮੱਤ ਤਾਂ ਲੈਣੇ ਨਹੀਂ ਆਉਂਦੇ ਆਪਾਂ। ਸਾਡੀ ਇਹ ਮੰਗ ਹੋਣੀ ਚਾਹੀਦੀ ਹੈ ਕਿ ਹੇ ਸਤਿਗੁਰੂ ਜੀ, ਸਾਨੂੰ ਆਤਮਿਕ ਜੀਵਨ ਦੀ ਸੂਝ ਬਖਸ਼। ਜਦੋਂ ਸਾਡੀ ਇਹ ਮੰਗ ਹੋ ਗਈ ਨਾ, ਫਿਰ ਉਹਨੇ ਸੂਝ ਵੀ ਬਖਸ਼ ਦੇਣੀ। ਆਤਮਿਕ ਜੀਵਨ ਦੀ ਸੂਝ ਨਹੀਂ ਅਸੀਂ ਪ੍ਰਾਪਤ ਕਰਦੇ, ਸਾਡੀ ਮੰਗ ਹੀ ਨਹੀਂ ਹੈ। ਕਿਤਨੇ ਅਖੰਡ ਪਾਠ ਕਰਾਉਂਦੇ ਆਪਾਂ, ਕਿਤਨੇ ਸੁਖਮਨੀ ਸਾਹਿਬ ਦੇ ਪਾਠ ਹੋ ਰਹੇ, ਲੜੀਆਂ ਚੱਲ ਰਹੀਆਂ, ਬਸ ਚੱਲ ਰਹੀਆਂ ਲੜੀਆਂ, ਪਾਠ ਹੋ ਰਹੇ, ਕਿਤਨੇ ਭੋਗ ਪੈਂਦੇ, ਸਮਾਗਮ ਹੋ ਰਹੇ, ਪਰ ਸਮਝਣ ਦਾ ਯਤਨ ਕੋਈ ਵਿਰਲਾ ਕਰਦਾ। ਜਿਹੜਾ ਵਿਰਲਾ ਕਰਦਾ ਯਤਨ ਅਰ ਗੁਰੂ ਦੇ ਅੱਗੇ ਅਰਦਾਸ ਕਰਦਾ, ਮੈਨੂੰ ਸਮੱਤ ਬਖਸ਼, ਮੈਨੂੰ ਗਿਆਨ ਬਖਸ਼, ਮੈਨੂੰ ਆਤਮਿਕ ਜੀਵਨ ਦੀ ਸੂਝ ਬਖਸ਼, ਉਹ ਵਿਰਲੇ ਹਨ, ਉਹਨਾਂ ਵਿਰਲਿਆਂ ਨੂੰ ਸਮਝਾ ਵੀ ਦਿੰਦਾ ਉਹ। ਇਸ ਕਰਕੇ ਗੁਰੂ ਦੇ ਅੱਗੇ ਬੇਨਤੀ ਕਰਿਆ ਕਰੋ, ਸੱਚੇ ਪਾਤਸ਼ਾਹ ਸਾਨੂੰ ਸਮੱਤ ਬਖਸ਼, ਸਾਨੂੰ ਆਤਮਿਕ ਜੀਵਨ ਦੀ ਸੂਝ ਬਖਸ਼, ਸਾਨੂੰ ਤੇਰੀ ਗੁਰਬਾਣੀ ਬਾਣੀ ਸ਼ਬਦ ਸਮਝ ਆਵੇ। ਗੁਰਬਾਣੀ ਨੂੰ ਸਮਝਣ ਦੀ ਲੋੜ ਹੈ। ਕਹਿੰਦੇ ਜਿਸ ਆਪ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਈ। ਉਹ ਹੈ ਨਿਰਮਲ ਜੀਵਨ ਵਾਲਾ, ਪਵਿੱਤਰ ਜੀਵਨ ਵਾਲਾ ਖਾਲਸਾ, ਜਿਸ ਨੇ ਉਸ ਇੱਕ ਨੂੰ ਸਮਝ ਲਿਆ ਕਿ ਉਹ ਸਰਵ ਵਿਆਪਕ ਹੈ। ਸੋ ਇਹ ਵਿਚਾਰ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।